ਦੋਸਤੋ, ਤੁਸੀਂ ਜੁੜੇ ਹੋ ਮਾਲਵਾ ਟੈਲੀਵਿਜ਼ਨ ਦੇ ਨਾਲ। ਗੱਲ ਕਰਾਂਗੇ ਅੱਜ ਬਲਾਕ ਸੰਮਤੀ ਜ਼ਿਲ੍ਹਾ ਪ੍ਰੀਸ਼ਦ ਚੋਣ ਦੀ, ਤਾਂ ਗੱਲ ਕਰਾਂਗੇ ਜੈਤੋ ਵਿਧਾਨ ਸਭਾ ਹਲਕੇ ਦੇ ਜਿਸ ਤਰ੍ਹਾਂ ਚਾਰ ਅ, ਜ਼ਿਲ੍ਹਾ ਪ੍ਰੀਸ਼ਦ ਤੇ ਬਾਕੀ ਜਿਹੜੀਆਂ ਹੈਗੀਆਂ ਪੈਂਤੀ ਦੇ ਕਰੀਬ ਬਲਾਕ ਸੰਮਤੀ ਸੀਟਾਂ ਨੇ, ਤੇ ਉਸ ਦੇ ਵਿੱਚ ਹੀ ਅੱਜ ਗੱਲ ਕਰਾਂਗੇ ਜੈਤੋ ਦੀ ਜਿਹੜੀ ਨੋਮੀਨੇਸ਼ਨ ਹੋ ਰਹੀ ਹੈ। ਜੈਤੋ ਦੇ ਵਿੱਚ ਨੋਮੀਨੇਸ਼ਨ ਦਾ ਜਿਹੜਾ ਅ, ਸਟੇਸ਼ਨ ਬਣਾਇਆ ਗਿਆ, ਉਹ ਅ, ਜੈਤੋ ਤਹਿਸੀਲ ਕੰਪਲੈਕਸ ਬਣਾਇਆ, ਜਿੱਥੇ ਤੁਹਾਨੂੰ ਦੱਸ ਦਈਏ ਕਿ ਸਰਕਾਰ ਵੱਲੋਂ ਪੂਰੇ ਇਲੈਕਸ਼ਨ ਕਰਾਉਣ ਦੇ ਜਿਹੜੇ ਪ੍ਰਬੰਧ ਕੀਤੇ ਗਏ ਆ। ਅਤੇ ਨਾਲ ਨਾਲ ਤੁਹਾਨੂੰ ਦੱਸ ਦਈਏ ਕਿ ਜਿਵੇਂ ਅ, ਅੱਜ ਦੂਸਰਾ ਦਿਨ ਹੋਣ ਕਾਰਨ ਅ, ਜਿਹੜਾ ਕਿ ਉਮੀਦਵਾਰਾਂ ਦਾ ਆਣਾ ਲੱਗਿਆ ਹੋਇਆ, ਤਾਂ ਉੱਥੇ ਹੀ ਗੱਲ ਕਰਾਂਗੇ ਕਿ ਅੱਜ ਅ, ਵੱਖ-ਵੱਖ ਪਾਰਟੀਆਂ ਵੱਲੋਂ ਜਿਹੜੇ ਆਪਣੇ ਆਪਣੇ ਉਮੀਦਵਾਰ ਜਿਹੜੇ ਬਲਾਕ ਸੰਮਤੀ ਦੀ ਚੋਣ ਦੇ ਲਈ ਨੋਮੀਨੇਟ ਕਰਨ ਦੇ ਵਿੱਚ ਆਏ ਨੇ, ਤਾਂ ਇੱਥੇ ਆਪਾਂ ਅ, ਝਾਤੀ ਮਾਰਾਂਗੇ ਕਿ ਅੰਦਰ ਜਿਹੜਾ ਜਿੱਥੇ ਨੋਮੀਨੇਸ਼ਨ ਫਾਰਮ ਫਿਲ ਕਰਨੇ ਨੇ, ਤਾਂ ਉੱਥੇ ਜਿਹੜੇ ਆ ਉਮੀਦਵਾਰ ਜਿਹੜਾ ਆਪਣੇ ਨੋਮੀਨੇਸ਼ਨ ਪੇਪਰ ਲੈ ਕੇ ਪਹੁੰਚੇ ਹੋਏ ਨੇ। ਤੇ ਨਾਲ ਹੀ ਜਿਹੜਾ ਕਿ ਦੱਸ ਦਈਏ ਕਿ ਪੁਲਿਸ ਵੱਲੋਂ ਵੀ ਆਪਣੀ ਜਿਹੜੀ ਡਿਊਟੀ ਬਣਦੀ ਹੈ, ਜਿਹੜਾ ਕਿ ਉਹਨਾਂ ਨੇ ਆਪਣਾ ਜਿਹੜਾ ਪ੍ਰਬੰਧ ਕੀਤਾ ਗਿਆ, ਉਹ ਵੀ ਪੁਲਿਸ ਵੱਲੋਂ ਜਾਰੀ ਹੈ। ਸੋ ਆਪਾਂ ਗੱਲਬਾਤ ਕਰਾਂਗੇ ਇੱਥੋਂ ਦੇ ਜਿਹੜੇ ਅੱਜ ਕਿੰਨਾ ਪੇਪਰਾਂ ਜਿਨ੍ਹਾਂ ਵੀ ਉਮੀਦਵਾਰਾਂ ਨੇ ਆਪਣੇ ਪੇਪਰ ਨੋਮੀਨੇਸ਼ਨ ਕੀਤੇ ਨੇ, ਤਾਂ ਉਮੀਦਵਾਰ ਜਦੋਂ ਹੀ ਬਾਹਰ ਆਉਂਦੇ ਤਾਂ ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਅੱਜ ਜਿਹੜਾ ਦੂਸਰਾ ਦਿਨ ਹੈ ਤੇ ਕਿਸ ਤਰ੍ਹਾਂ ਦੇ ਉਹਨਾਂ ਨੂੰ ਕੋਈ ਮੁਸ਼ਕਲ ਦਾ ਸਾਹਮਣਾ ਕਰਨਾ ਪਿਆ ਪੇਪਰ ਭਰਨ ਦੇ ਵਿੱਚ, ਜਾਂ ਜਿਹੜਾ ਪੇਪਰ ਹੈਗਾ ਉਹ ਨਾਰਮਲ ਤਰੀਕੇ ਨਾਲ ਭਰੇ ਜਾ ਰਹੇ ਨੇ। ਆਓ ਆਪਾਂ ਗੱਲਬਾਤ ਕਰਦੇ ਹਾਂ ਕੀ ਕਹਿਣਾ ਉਮੀਦਵਾਰ ਦਾ।
ਜੀ।
ਤੇ ਕਿਸ ਤਰ੍ਹਾਂ ਦਾ ਰਿਹਾ ਤਜਰਬਾ ਜੀ?
ਹਾਂ, ਠੀਕ ਰਿਹਾ ਜੀ, ਬਹੁਤ ਵਧੀਆ।
ਅੱਛਾ, ਕੋਈ ਦਿੱਕਤ ਤਾਂ ਨਹੀਂ ਆਈ ਜੀ?
ਨਹੀਂ, ਕੋਈ ਦਿੱਕਤ ਨਹੀਂ ਆਈ।
ਅੱਜ ਜਿਸ ਤਰ੍ਹਾਂ ਕੋਈ ਆ ਰਹੀ ਹੈ ਇਸ ਪਹਿਲਾਂ ਕੋਈ ਚੁੱਲ੍ਹਾ ਟੈਕਸ ਜਾਂ ਕੋਈ ਉਸ ਨੂੰ ਲੈ ਕੇ ਕੋਈ?
ਨਹੀਂ, ਕੋਈ ਆਈ ਨਹੀਂ।
ਪ੍ਰਸ਼ਾਸਨ ਵੱਲੋਂ ਪੂਰਾ ਸਹਿਯੋਗ ਦਿੱਤਾ?
ਹਾਂ ਹਾਂ, ਪ੍ਰਸ਼ਾਸਨ ਵੱਲੋਂ ਪੂਰਾ ਸਹਿਯੋਗ ਦਿੱਤਾ ਗਿਆ। ਬਹੁਤ ਵਧੀਆ ਫਾਰਮ ਭਰੇ ਗਏ ਨੇ, ਸਾਰਾ ਸਾਈਨ ਵਗੈਰਾ ਸਭ ਉਹਨਾਂ ਨੇ ਚੈੱਕ ਕਰਕੇ ਸਾਡੇ ਕਰਵਾਏ ਨੇ, ਕੋਈ ਦਿੱਕਤ ਨਹੀਂ ਆਈ।
ਅੱਛਾ, ਕਵਰਿੰਗ ਵੀ ਭਰੇ ਗਏ ਤੁਹਾਡੇ ਕੋਲ ਤੁਸੀਂ ਵੀ?
ਅ, ਹਾਂਜੀ, ਭਰੇ ਗਏ ਨੇ ਪਿੱਛੇ ਮੇਰੇ।
ਹਾਂ, ਕਿਹੜੇ ਅ, ਕਿੱਥੋਂ ਭਰੇ ਜੀ ਤੁਸੀਂ?
ਇਹ ਬਰਗਾੜੀ ਹੈਗਾ ਜੀ, ਬਲ- ਹਾਂ, ਬਲਾਕ ਕੋਟਕਪੂਰਾ ਚ ਆ ਜਾਂਦੇ ਬਰਗਾੜੀ ਪਿੰਡ ਜੈਤੋ ਚ।
ਤੇ ਕਿਹੜੀ ਪਾਰਟੀ ਕਿਹੜੀ ਵੱਲੋਂ ਭਰੇ ਜੀ?
ਅਸੀਂ ਸ਼੍ਰੋਮਣੀ ਅਕਾਲੀ ਦਲ ਵੱਲੋਂ।
ਠੀਕ ਹੈ, ਧੰਨਵਾਦ ਜੀ।
ਹਾਂਜੀ, ਓਕੇ।
ਡਿਸਟ੍ਰਿਕਟ ਵਾਸਤੇ ਰਿਜ਼ਰਵ ਸੀਗਾ, ਉਹਦੇ 'ਚ ਅਸੀਂ ਸ਼੍ਰੋਮਣੀ ਅਕਾਲੀ ਦਲ ਵੱਲੋਂ ਉਮੀਦਵਾਰ ਉਹਨਾਂ ਦੇ ਫਾਰਮ ਫਾਈਲ ਕਰੇ।
ਜੀ।
ਫਾਰਮ ਜੋ ਗੁਰਜੀਤ ਕੌਰ ਆ ਸਾਡੇ ਬਰਗਾੜੀ ਤੋਂ, ਜੋ ਪਹਿਲਾਂ ਸਰਪੰਚ ਵੀ ਰਹੇ ਹੈ, ਉਹਨਾਂ ਨੇ ਨੋਮੀਨੇਸ਼ਨ ਫਾਰਮ ਅੱਜ ਭਰੇ।
ਹਾਂ, ਜੇਕਰ ਗੱਲ ਕੀਤੀ ਜਾਏ ਪ੍ਰਬੰਧਾਂ ਦੀ ਤਾਂ ਸਰਕਾਰ ਦੇ ਪ੍ਰਬੰਧ ਕਿਸ ਤਰ੍ਹਾਂ ਦੇ ਲੱਗ ਰਹੇ ਤੁਹਾਨੂੰ ਜੀ?
ਪ੍ਰਬੰਧਾਂ ਦਾ ਤੁਸੀਂ ਮੈਂ ਪਹਿਲਾਂ ਵੀ ਜ਼ਿਕਰ ਕਰਿਆ ਵੀ ਸਾਰੇ ਤੁਸੀਂ ਖਬਰਾਂ ਦੇਖ ਰਹੇ ਹੋ, ਉੱਥੇ ਵੀ ਜਿਹੜੇ ਕੋਈ ਸਰਕਾਰ ਵੱਲੋਂ ਨੋਮੀਨੇਸ਼ਨ ਤੋਂ ਪਹਿਲਾਂ ਕੋਈ ਐਨ ਓ ਸੀ ਵਗੈਰਾ ਚਾਹੀਦੀ ਹੁੰਦੀ ਹੈ।
ਜੀ।
ਅਸੀਂ ਜਦੋਂ ਬੀਡੀਓ ਦਫ਼ਤਰ ਜਾਂਦੇ ਹਾਂ ਤਾਂ ਉੱਥੇ ਕੋਈ ਸੈਕਟਰੀ ਜਾਂ ਹੁਣ ਤੁਸੀਂ, ਕਿਉਂਕਿ ਚੁੱਲ੍ਹਾ ਟੈਕਸ ਬੜਾ ਜ਼ਰੂਰੀ ਹੁੰਦਾ, ਉੱਥੋਂ ਮਿਲਦੇ ਹੀ ਨਹੀਂ ਕੋਈ।
ਜੀ। ਜੀ।
ਕੱਲ੍ਹ ਵੀ ਬ- ਬਰਾੜ ਸਾਹਿਬ ਨੇ, ਤੁਸੀਂ ਦੇਖਿਆ ਹੋਣਾ, ਸਾਡੇ ਜਿਹੜੇ ਜ਼ਿਲ੍ਹਾ ਪ੍ਰਧਾਨ ਰਹੇ ਹੈ, ਉਹਨਾਂ ਨੇ ਕੋਟਕਪੂਰੇ ਜਾ ਕੇ ਦੇਖਿਆ ਤਾਂ ਦਫ਼ਤਰ 'ਚ ਕੋਈ ਬੰਦਾ ਹੀ ਨਹੀਂ ਸੀ। ਇਹ ਥੋੜ੍ਹੀਆਂ ਪੇਪਰ ਤਿਆਰ ਕਰਨ ਵਾਸਤੇ ਜੋ ਸਰਕਾਰ ਤੋਂ ਜੋ ਕਾਗਜ਼ ਪ੍ਰਾਪਤ ਕਰਨੇ ਹੁੰਦੇ ਆ, ਉਹਦੇ ਵਿੱਚ ਮੁਸ਼ਕਲਾਂ ਆ ਰਹੀਆਂ।
ਨਹੀਂ, ਸਰਕਾਰ ਨੇ ਤਾਂ ਅਨਾਉਂਸ ਕਰ ਹੀ ਦਿੱਤਾ ਵੀ ਤੁਸੀਂ ਐਫੀਡੇਵਿਟ ਦੇ ਸਕਦੇ ਹੋ ਜੀ।
ਸਰਕਾਰ ਨੇ ਅਨਾਉਂਸ, ਇਲੈਕਸ਼ਨ ਕਮਿਸ਼ਨ ਨੇ ਹਲੇ ਕੱਲ੍ਹ ਫਿਰ ਚਿੱਠੀ, ਕਿਉਂਕਿ ਜਦੋਂ ਡੀ ਸਾਹਿਬ ਨੂੰ ਮਿਲੇ ਅਸੀਂ ਸਾਰੇ ਜਾ ਕੇ, ਤਾਂ ਉਹਨਾਂ ਨੇ ਏਡੀ ਸਾਹਿਬ ਦੀ ਡਿਊਟੀ ਲਾਈ ਹੈ।
ਜੀ ਜੀ। ਜੀ।
ਕੱਲ੍ਹ ਸ਼ਾਮ ਨੂੰ ਉਹਨਾਂ ਨੇ ਕਰਿਆ ਵੀ ਜੇ ਕੋਈ ਤੁਹਾਨੂੰ ਪੇਪਰ ਨਹੀਂ ਮਿਲਦੇ ਤਾਂ ਉਹਨੂੰ ਤੁਸੀਂ ਐਫੀਡੇਵਿਟ ਦੇ ਸਕਦੇ।
ਜੀ। ਅੱਛਾ, ਤੁਸੀਂ ਹੁਣ ਕਾਗਜ਼ ਭਰੇ ਆ ਜੀ ਤੇ ਤੁਹਾਨੂੰ ਕੋਈ ਮੁਸ਼ਕਲ ਆਈਆਂ ਜੀ ਇੱਥੇ?
ਨਹੀਂ, ਹਲੇ ਤਾਂ ਪਹਿਲਾ ਕੋਈ ਪਹਿਲਾਂ ਹੀ ਨੋਮੀਨੇਸ਼ਨ ਫਾਰਮ ਸੀ, ਹਲੇ ਕੋਈ ਉਸ ਤਰ੍ਹਾਂ ਨਹੀਂ ਆਇਆ, ਪਰ ਉਹ ਆਇਆ ਵੀ ਚਲੋ ਹੁਣ ਨਵਾਂ ਸਟਾਫ ਹੈ।
ਜੀ ਜੀ
ਉਹ ਉਸ ਤਰ੍ਹਾਂ ਹਲੇ ਕੋਈ ਇਸ ਤਰ੍ਹਾਂ ਨਹੀਂ ਹੈਗਾ। ਹਲੇ ਤਾਂ ਚਲੋ ਪ- ਦੋ ਦਿਨ ਪਏ ਆ, ਫਿਰ ਪੜਤਾਲ ਕਰਦੇ ਆ ਕਿਸ ਤਰ੍ਹਾਂ ਹੁੰਦੇ, ਫਿਰ ਪਤਾ ਲੱਗੂ ਮੁਸ਼ਕਲ ਦਾ।
ਠੀਕ ਹੈ sir, thank you sir.
Duty ਲਾਈ ਗਈ ਹੈ। ਹਜੇ ਜਿਹੜਾ ਅੱਜ ਦੇ ਦਿਨ ਹਜੇ ਥੋੜਾ ਘੱਟ ਹੀ ਰਸ਼ ਹੈ, ਕੱਲ ਤੇ ਪਰਸੋਂ ਜ਼ਿਆਦਾ ਸੰਭਾਵਨਾ ਰਸ਼।
ਅੱਛਾ, ਕਿਸੇ ਕੈਂਡੀਡੇਟ ਨੂੰ ਕੋਈ ਦਿੱਕਤ ਤਾਂ ਨਹੀਂ ਆ ਰਹੀ?
ਨਹੀਂ, ਬਿਲਕੁਲ ਵੀ ਨਹੀਂ। ਸਾਰੇ ਪ੍ਰਬੰਧ ਇਹਨਾਂ ਦੇ ਬੜੇ ਵਧੀਆ। ਇੱਥੇ ਸਾਡਾ ਸੁਰੱਖਿਆ ਦੇ ਮੁਲਾਜ਼ਮ ਵੀ ਲਗਾਤਾਰ ਲੱਗੇ ਹੋਏ।
ਹਾਂ, ਕਿੰਨੀ ਪੁਲਿਸ ਤਾਦਾਦ ਕੀਤੀ ਗਈ ਹੈ ਤੈਨਾਤ?
ਅਸੀਂ ਇੱਥੇ ਅ, ਕੁੱਲ ਛੇ ਮੁਲਾਜ਼ਮ ਇੱਥੇ ਲਾਏ ਆ, ਕਿਉਂਕਿ ਇੱਥੇ ਬਲਾਕ ਇਕੱਲੇ ਬਲਾਕ ਸੰਮਤੀ ਜਿਹੜੇ ਜੈਤੋ ਹਲਕੇ ਦੇ ਆ, ਉਹਨਾਂ ਦੇ ਇੱਥੇ ਨਾਮਜ਼ਦਗੀ ਕਾਗਜ਼ ਦਾਖਲ ਹੋ ਰਹੇ, ਜਿਹੜੇ ਜ਼ਿਲ੍ਹਾ ਪ੍ਰੀਸ਼ਦ ਵਾਲੇ ਉਹ ਫਰੀਦਕੋਟ ਦਾ।
ਠੀਕ ਹੈ ਸਰ, thank you sir.